Punjab ਦੇ ਵਿੱਚ ਵਾਰਦਾਤਾਂ ਦਾ ਅੰਜਾਮ ਵੱਧਦਾ ਜਾ ਰਿਹਾ ਤੇ ਲੁਧਿਆਣਾ ਦੇ ਵਿੱਚ ਬੀਤੇ ਦੋ ਦਿਨਾਂ ਦੇ ਵਿੱਚ ਚਾਰ ਡੈੱਡ ਬੋਡੀਆਂ ਲੱਭੀਆਂ ਨੇ ਲੁਧਿਆਣਾ ਦੇ ਵਿੱਚੋਂ।
ਉਹਨਾਂ ਨੇ ਫਿਰ ਆ ਕੇ ਐਕਟਿਵਾ ਤੋਂ ਉਤਰੇ, ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ, ਸਿਰ ਦੇ ਵਿੱਚ ਮੁੱਕੇ ਮਾਰੇ। ਪੰਜ ਜਾਣੇ ਸੀਗੇ, ਸਕੂਲ ਤੋਂ ਹੀ ਸੀਗੇ ਮਗਰ ਮਗਰ, ਸਕੂਲ ਦੀ ਰੋਡ ਰਾਈਟ ਸਾਈਡ ਕਰਤੇ ਉੱਤੋਂ ਹੀ ਮੇਰੇ ਮਗਰ ਪਿੱਛੇ ਆ ਗਏ ਸੀਗੇ।
ਇਹ ਕੀ ਹੈ, ਸੁਰੱਖਿਆ ਹੈ? ਬੱਚੇ ਪੜ੍ਹਾਈ ਛੱਡ ਦੇਣਗੇ। ਠੇਕੇ ਠੇਕੇ ਖੋਲੀ ਜਾਂਦੇ ਹੋ, ਕਿਤੇ ਸੁਰੱਖਿਆ ਵੀ ਖੋਲ ਲਓ ਕਿਤੇ ਜਾ ਕੇ।
ਸਰਕਾਰਾਂ ਦਾਅਵੇ ਜ਼ਰੂਰ ਕਰਦੀਆਂ ਹੈ ਕਿ ਅਸੀਂ ਗੈਂਗਸਟਰਵਾਦ Punjab ਦੇ ਵਿੱਚ ਖਤਮ ਕਰਾਂਗੇ, ਪਰ ਗੈਂਗਸਟਰਵਾਦ ਵੱਧਦਾ ਜਾ ਰਿਹਾ। ਲਗਾਤਾਰ ਹੀ Punjab ਦੇ ਵਿੱਚ ਵਾਰਦਾਤਾਂ ਦਾ ਅੰਜਾਮ ਵੱਧਦਾ ਜਾ ਰਿਹਾ ਤੇ ਲੁਧਿਆਣਾ ਦੇ ਵਿੱਚ ਬੀਤੇ ਦੋ ਦਿਨਾਂ ਦੇ ਵਿੱਚ ਚਾਰ ਡੈੱਡ ਬੋਡੀਆਂ ਲੱਭੀਆਂ ਨੇ ਲੁਧਿਆਣਾ ਦੇ ਵਿੱਚੋਂ। ਤੇ ਦੇਖਿਆ ਜਾ ਸਕਦਾ ਕਿ ਚਾ ਜਿਹਦੇ ਵਿੱਚੋਂ ਤਿੰਨ ਡੈੱਡ ਬੋਡੀਆਂ ਅੱਜ ਸਵੇਰੇ ਲੱਭੀਆਂ ਗਈਆਂ ਸੀਗੀਆਂ ਤੇ ਇੱਕ ਕੱਲ੍ਹ ਲੱਭੀ ਗਈ ਸੀ। ਤਿੰਨੋਂ ਦੇ ਤਿੰਨੋਂ ਚਾਰੋਂ ਡੈੱਡ ਬੋਡੀਆਂ ਦਾ ਕਤਲ ਹੋਇਆ ਸੀਗਾ। ਤੇ ਗੈਂਗਸਟਰਵਾਦ ਕਿੱਥੇ ਘਟ ਰਿਹਾ, ਕ੍ਰਾਈਮ ਕਿੱਥੇ ਘਟ ਰਿਹਾ, ਇਹ ਸਵਾਲ ਹੈ Punjab ਸਰਕਾਰ ਨੂੰ। ਤੇ ਇੱਕ ਤਾਜ਼ਾ ਮਾਮਲਾ ਲੈ ਕੇ ਆਏ ਜਿੱਥੇ ਸਕੂਲ ਤੋਂ ਆਉਂਦੇ ਹੋਏ ਬੱਚੇ ਦੇ ਉੱਤੇ ਹਮਲਾ ਹੁੰਦਾ ਹੈ। ਹਮਲਾ ਸਿਰਫ ਕੋਈ ਗੱਲ ਨਹੀਂ ਕਹੀ ਜਾਂਦੀ, ਸਿਰਫ ਨਾਮ ਪੁੱਛ ਕੇ ਕੁੱਟਣਾ ਚਾਲੂ ਕਰ ਦਿੱਤਾ ਜਾਂਦਾ। ਕੀ ਕਾਰਨ ਕੀ ਬਣਿਆ ਸੀਗਾ ਕਿ ਤੁਹਾਨੂੰ ਤੁਹਾਡੇ ਨਾਲ ਲੜਾਈ ਕਿਸ ਗੱਲ ਦੀ ਸੀ ਉਹਨਾਂ ਦੀ?
ਕੋਈ ਲੜਾਈ ਨਹੀਂ ਸੀ, ਮੈਂ ਨਾ ਉਹਨਾਂ ਨੂੰ ਜਾਣਦਾ ਸੀਗਾ ਨਾ ਕੁਛ। ਉਹ ਮੇਰੇ ਸਕੂਲ ਤੋਂ ਹੀ ਮੇਰੇ ਮਗਰ ਮਗਰ ਸੀਗੇ। ਮੇਰੇ ਅੱਧੇ ਰਸਤੇ ਦੇ ਵਿੱਚ ਆ ਕੇ ਉਹਨਾਂ ਨੇ ਮੇਰਾ ਬਾਈਕ ਰੁਕਵਾਇਆ। ਉਹਨਾਂ ਨੇ ਆ ਕੇ ਮੈਨੂੰ ਕਿਹਾ, ਤੇਰਾ ਨਾਮ ਕੀ ਆ? ਪਾਰਸ ਆ। ਮੈਂ ਕਿਹਾ ਹਾਂਜੀ, ਮੈਂ ਪਾਰਸ ਹਾਂ। ਉਹਨਾਂ ਨੇ ਫਿਰ ਆ ਕੇ ਐਕਟਿਵਾ ਤੋਂ ਉਤਰੇ, ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ, ਸਿਰ ਦੇ ਵਿੱਚ ਮੁੱਕੇ ਮਾਰੇ, ਆ ਗਰਦਨ ਦਰ ਗਰਦਨ 'ਤੇ ਮੁੱਕੇ ਮਾਰੇ ਆ, ਮੂੰਹ 'ਤੇ ਥੱਪੜ ਮਾਰੇ ਨੇ।
ਤੇ ਕਿੰਨੇ ਕੁ ਜਾਣੇ ਸੀਗੇ ਜਿਹੜੇ ਤੁਹਾਡੇ ਮਗਰ ਲੱਗੇ? ਸਕੂ- ਸਕੂਲ ਤੋਂ ਹੀ ਮਗਰ ਲੱਗੇ ਸੀਗੇ?
ਪੰਜ ਜਾਣੇ ਸੀਗੇ। ਹਾਂਜੀ ਹਾਂਜੀ, ਪੰਜ ਜਾਣੇ ਸੀਗੇ, ਸਕੂਲ ਤੋਂ ਹੀ ਸੀਗੇ ਮਗਰ ਮਗਰ, ਸਕੂਲ ਦੀ ਰੋਡ ਰਾਈਟ ਸਾਈਡ ਕਰਤੇ ਉੱਤੋਂ ਹੀ ਮੇਰੇ ਮਗਰ ਪਿੱਛੇ ਆ ਗਏ ਸੀਗੇ।
ਕਿੰਨੇ ਜਾਣੇ ਸੀ? ਤੇ ਇਸ ਕਿਹੜੇ ਸਕੂਲ 'ਚ ਤੁਸੀਂ ਪੜ੍ਹਦੇ ਹੋ? ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਸਕੂਲ 'ਚ ਆਪਸ 'ਚ ਗੁੱਟ ਬਣੇ ਹੋਏ, ਇੱਦਾਂ ਦਾ ਕੋਈ ਗੁੱਟ ਵਗੈਰਾ ਤੁਹਾਡਾ ਬਣਿਆ ਹੋਇਆ?
ਨਹੀਂ, ਕਿਸੇ ਤਰੀਕ ਦਾ ਗਰੁੱਪ ਨਹੀਂ ਹੈਗਾ ਸਾਡਾ, ਨਾ ਅਸੀਂ ਕਿਸੇ ਨਾਲ ਲੜਦੇ, ਫਾਲਤੂ ਲੜਾਈ ਕਿਸੇ ਨਾਲ ਨਹੀਂ ਕਰਦੇ, ਅਸੀਂ ਆਪਣੇ 'ਚ ਮਤਲਬ ਰੱਖਦੇ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
S N Jain model senior secondary school ਹੈ ਸਾਡਾ, ਦਰੇਸੀ ਦੇ ਕੋਲ ਹੈਗਾ ਹੈ।
ਤੇ ਕੋਈ ਕੁੜੀ ਕਾੜੀ ਦਾ ਚੱਕਰ ਕਈ ਵਾਰ ਹੁੰਦਾ ਕਿ ਨੌਜਵਾਨ ਹੋ ਤੁਸੀਂ, ਕੁੜੀਆਂ ਦੇ ਦਾ ਵੀ ਹੁੰਦਾ ਕਈ ਵਾਰ ਨੌਜਵਾਨ ਆਪਸ ਆਪਸ 'ਚ ਰਿਲੇਸ਼ਨ 'ਚ ਆਉਂਦੇ ਨੇ।
ਨਹੀਂ, ਐਸਾ ਕੁੜੀ ਦਾ ਕੋਈ ਚੱਕਰ ਹੀ ਨਹੀਂ ਸੀਗਾ। ਮੈਂ ਤਾਂ ਉਹਨਾਂ ਨੂੰ ਅੱਜ ਦੇਖਿਆ ਹੀ ਪਹਿਲੀ ਵਾਰ ਸੀਗਾ ਉਹ ਬੰਦਿਆਂ ਨੂੰ।
ਕਿਹਾ ਕੀ ਉਹਨਾਂ ਨੇ ਤੁਹਾਨੂੰ ਆ ਕੇ ਕੁਛ ਕੁਛ ਟਿਪੀਕਲ ਵਰਡ ਜਾਂ ਜਾਂਦੇ ਹੋਏ ਕੁਛ ਕਹਿ ਕੇ ਗਏ ਆ ਤੁਹਾਨੂੰ?
ਉਹਨਾਂ ਨੇ ਸਿਰ ਆਉਂਦਿਆਂ ਪਹਿਲਾਂ ਮੇਰਾ ਨਾਮ ਪੁੱਛਿਆ ਸੀ, ਫਿਰ ਮਾਰਨਾ ਮੂਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਚੁੱਪਚਾਪ ਨਿਕਲ ਜਾ ਇੱਥੋਂ ਹੀ, ਨਹੀਂ ਤਾਂ ਤੈਨੂੰ ਮਾਰ ਦਿਆਂਗੇ।
ਉਹਨਾਂ ਕੋਈ ਅਸਲਾ ਵਗੈਰਾ ਸੀਗਾ, ਦਾਤ ਵਗੈਰਾ ਜਾਂ ਕੋਈ ਅਸਲਾ ਵੈਪਨ ਵਗੈਰਾ ਸੀਗੇ ਮੌਕੇ ਤੇ?
ਵੈਪਨ ਮੈਂ ਦੇਖਿਆ ਨਹੀਂ, ਉਹ ਇੱਕਦਮ ਮੇਰੇ ਘੇਰਾ ਪਾ ਕੇ ਖੜ੍ਹ ਗਏ ਸੀਗੇ, ਮੈਨੂੰ ਦਿਖਿਆ ਨਹੀਂ ਕੁਛ ਵੀ, ਉਹਨਾਂ ਨੇ ਮਾਰਨਾ ਇੱਕਦਮ ਸ਼ੁਰੂ ਕਰਤਾ ਸੀ।
ਤੇ ਕਿੰਨੇ ਕੁ ਜਾਣੇ ਸੀਗੇ ਉਹ ਟੋਟਲ ਬੰਦੇ ਕਿੰਨੇ ਆਏ ਸੀਗੇ?
ਪੰਜ ਜਾਣੇ ਸੀਗੇ, ਦੋ ਐਕਟਿਵਾ 'ਤੇ ਸੀਗੇ, ਇੱਕ 'ਤੇ ਤਿੰਨ, ਇੱਕ 'ਤੇ ਦੋ।
ਕਿ ਚਾਰ ਕਤਲ ਹੋ ਗਏ ਤੇ ਉਸ ਤੋਂ ਬਾਅਦ ਨੌਜਵਾਨਾਂ ਦਾ ਸਕੂਲੋਂ ਆਉਂਦੇ ਨੌਜਵਾਨ ਦੇ ਨਾਲ ਕੁ- ਮਾਰ ਕੁਟਾਈ ਹੋ ਜਾਣੀ। ਕੁਛ ਹੋਰ ਕੁਛ ਕਿਹਾ ਉਹਨਾਂ ਨੇ ਤੁਹਾਨੂੰ? ਕਿਉਂਕਿ ਉੱਥੋਂ ਲੰਘਦੇ ਹੋਏ ਜਾਂ ਜਾਂਦੇ ਹੋਏ ਕੁਛ ਕਹਿ ਕੇ ਗਏ?
ਨਹੀਂ, ਇੱਕ ਬਸ ਪਿੱਛੋਂ ਆਵਾਜ਼ ਮਾਰੀ ਸੀ, ਮੈਂ ਫਿਰ ਪਿੱਛੇ ਮੁੜ ਕੇ ਦੇਖਿਆ, ਫਿਰ ਉਹਨਾਂ ਨੇ ਆ ਕੇ ਮੇਰੇ ਮੇਰੇ ਕੋਲ ਦੁਬਾਰਾ ਨਾਮ ਪੁੱਛਿਆ ਸੀਗਾ।
ਤੇ ਸਕੂਲ ਦੇ ਵਿੱਚ ਕੋਈ ਰੰਜਿਸ਼ ਪੁਰਾਣੀ ਜਾਂ ਗਲੀ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ?
ਨਹੀਂ, ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ।
ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ ਵੈਸੇ ਤੁਸੀਂ? ਸਕੂਲ ਦਾ ਨਾਮ ਦੱਸਿਆ ਵਾ ਐਸ ਐਨ, ਤੇ ਕੋਈ ਸਕੂਲ ਦੇ ਟੀਚਰਾਂ ਨਾਲ ਗੱਲ ਹੋਈ? ਲੜਾਈ ਕਿਹੜੀ ਜਗ੍ਹਾ ਹੋਈ ਸੀਗੀ ਤੁਹਾਡੀ?
ਲੜਾਈ ਸਕੂਲ ਤੋਂ ਦੋ ਕੁ ਮਿੰਟ ਦੇ ਰਸਤੇ ਤੋਂ ਬਾਅਦ ਟੂਟੀਆਂ ਵਾਲੇ ਮੰਦਰ ਦੀ ਧਰਮਸ਼ਾਲਾ ਦੇ ਕੋਲ ਹੋਈ ਸੀ।
ਤੁਸੀਂ ਘਰੇ ਜਾ ਰਹੇ ਸੀਗੇ ਟਿਊਸ਼ਨ ਤੇ?
ਹਾਂਜੀ, ਘਰੇ ਹੀ ਜਾਂਦਾ ਪਿਆ ਸੀਗਾ ਮੈਂ।
ਤੇ ਹੁਣ ਦੇਖਦੇ ਕਿਵੇਂ ਹੋ ਕਿ ਤੁਸੀਂ ਘਰੇ ਜਾਂਦੇ ਹੋਏ ਸੁਰੱਖਿਅਤ ਨਹੀਂ ਹੈਗੇ, ਤੁਹਾਨੂੰ ਆਉਂਦੇ ਆ ਤੇ ਰਸਤੇ ਕੁੱਟ ਕੇ ਚਲੇ ਜਾਂਦੇ ਆ?
ਬਿਲਕੁਲ, ਇਹ ਤਾਂ ਹੁਣ ਤਾਂ ਮੈਨੂੰ ਡਰ ਲੱਗ ਰਿਹਾ। ਮੈਂ ਤਾਂ ਇਹ ਸੋਚ ਰਿਹਾ ਵੀ ਮੈਂ ਸਕੂਲ ਵੀ ਨਾ ਜਾਵਾਂ। ਮੈਨੂੰ ਤਾਂ ਹੁਣ ਜਾਂਦਿਆਂ ਵੀ ਡਰ ਲੱਗਦਾ ਪਿਆ, ਮੈਂ ਸਕੂਲ ਜਾ ਕੇ ਕਰਾਂਗਾ ਕੀ? ਬਾ ਮੇਰੇ ਨਾਲ ਅੱਜ ਇੱਦਾਂ ਹੋਇਆ, ਦੁਬਾਰਾ ਵੀ ਹੋ ਸਕਦਾ ਹੈ।
ਤੇ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਜਾਂਦੇ ਹੋਏ ਨੌਜਵਾਨ ਡਰ ਰਿਹਾ ਹੈ, ਕਿਉਂਕਿ ਸਕੂਲ ਦੇ ਰਸਤੇ ਦੇ ਵਿੱਚ ਵਾਪਸ ਆਉਂਦੇ ਹੋਏ ਕੁੱਟਮਾਰ ਹੋਈ ਹੈ। ਕਿਉਂਕਿ ਪ੍ਰਸ਼ਾਸਨ ਦੇ ਉੱਤੇ ਇੱਕ ਸਵਾਲੀਆ ਚਿੰਨ੍ਹ ਹੈ ਕਿ ਸਕੂਲਾਂ ਦੇ ਬਾਹਰ ਸੁਰੱਖਿਆ ਕਿਉਂ ਨਹੀਂ ਹੈਗੀ, ਕਿਉਂਕਿ ਲੇਡੀਜ਼ ਕੁੜੀਆਂ ਵੀ ਜਾਂਦੀਆਂ ਨੇ ਸਕੂਲ ਕਾਲਜ ਦੇ ਵਿੱਚ ਤੇ ਉਹਨਾਂ ਦੇ ਨਾਲ ਵੀ ਕੋਈ ਹਾਦਸਾ ਹੋ ਸਕਦਾ ਹੈ। ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਇਹਦੀ ਕੋਈ ਦਰਖਾਸਤ ਦਿੱਤੀ ਪੁਲਿਸ ਥਾਣੇ?
ਹਾਂਜੀ, ਦਰ ਦਰਖਾਸਤ ਲਿਖਾ ਕੇ ਆਏ ਸੀਗੇ।
ਐਮ ਐਲ ਆਰ ਹੈਗੀ,
ਹੁਣ ਸਿਵਲ ਹੋਸਪਿਟਲ ਖੜ੍ਹੇ ਹਾਂ, ਇੱਥੇ ਆ ਕੇ M L M L R ਕਰਾਈ ਆ, ਉਹ ਕਹਿੰਦੇ ਸਵੇਰੇ ਕਰਾਇਓ ਆ ਕੇ, ਐਕਸਰੇ ਵਗੈਰਾ ਸਵੇਰੇ ਹੋਣਗੇ।
ਐਮ ਐਲ ਆਰ ਕਰਾਈ ਆ।
ਸਕੂਲ ਦੀ ਪ੍ਰਿੰਸੀਪਲ ਨੂੰ ਪਤਾ ਕਿ ਤੁਹਾਡੇ ਨਾਲ ਮਾਰ ਕੁਟਾਈ ਹੋ ਗਈ ਹੈ ਇਸ ਤਰੀਕੇ ਨਾਲ?
ਨਹੀਂ, ਸਕੂਲ ਦੇ ਪ੍ਰਿੰਸੀਪਲ ਨੂੰ ਨਹੀਂ ਪਤਾ,
ਸਕੂਲ ਦੇ ਸਕੂਲੇ ਇੰਟੀਮੇਸ਼ਨ ਕਿਉਂ ਨਹੀਂ ਦਿੱਤਾ ਤੁਸੀਂ? ਕਿਉਂਕਿ ਇਹ ਵੱਡਾ ਸਵਾਲ ਹੈ ਕਿ
ਇਹ ਸਕੂਲ ਦਾ ਮਸਲਾ ਹੀ ਨਹੀਂ ਸਰ
ਕਿਉਂਕਿ ਸਕੂਲ ਦਾ ਮਸਲਾ, ਸਕੂਲ ਦੇ ਕੋਈ ਰੰਜਿਸ਼ ਨਹੀਂ।
ਨਹੀਂ ਹੋ ਸਕਦਾ ਕਿ ਕੋਈ ਨਾਲ ਦੇ ਪੜ੍ਹਦੇ ਸਹਿਪਾਠੀ ਹੋਣ ਤੁਹਾਡੇ।
ਇਹਦਾ ਸਰ। ਫਿਰ ਸ- ਮੇਰੀ ਗੱਲ ਸੁਣੋ, ਫਿਰ ਉਹ ਦੱਸ ਹੀ ਨਹੀਂ ਪਾਉਣਗੇ, ਫਿਰ ਪੁੱਛਣਗੇ ਕੌਣ ਦੱਸੂਗਾ? ਕੋਈ ਦੱਸੂਗਾ ਮੈਂ ਮਾਰ ਮੈਂ ਮਰਵਾਇਆ ਜੀ ਇਹਨੂੰ? ਕੋਈ ਨਹੀਂ ਦੱਸ ਪਾਊਗਾ। ਇਹ ਤਾਂ ਜਿਨ੍ਹਾਂ ਨੇ ਕੁੱਟਿਆ ਵਾ, ਹੁਣ ਉਹ ਪੁਲਿਸ ਫੜੂਗੀ ਤਾਂ ਦੱਸੂਗੀ। ਜਿੱਦਾਂ ਤੁਸੀਂ ਕਹਿ ਰਹੇ ਹੋ ਕੁੜੀ ਦਾ ਕੰਮ ਹੈ, ਕੁੜੀ ਦਾ ਤੁਸੀਂ ਇਹਨੂੰ ਪੁੱਛ ਰਹੇ ਹੋ, ਕੁੜੀ ਦਾ ਕੋਈ ਚੱਕਰ ਤਾਂ ਨਹੀਂ। ਜੇ ਮੈਂ ਕਹਿਣਾ ਵੀ ਚਾਹਾਂਗਾ ਕਿ ਤੂੰ ਮੁੰਡੇ ਦੇ ਕੇ ਪ- ਅ, ਕੁਟਵਾ ਰਿਹਾ ਮੈਂ ਤੇ ਤੇਰੇ ਤੂੰ ਆਪਣੀ ਮਾਂ ਦੁੱਧ ਨਹੀਂ ਪੀਤਾ ਜੋ ਇਹਨੂੰ ਕੁਟਵਾ ਰਿਹਾ ਪੰਜ ਮੁੰਡਿਆਂ ਤੋਂ? ਇਕੱਲਾ ਇਕੱਲਾ ਆ ਜਾ ਫਿਰ, ਹੱਥੋਂ ਪਾਈ ਆ ਜਾ ਫਿਰ, ਟਾਈਮ ਬੰਨ ਕੇ ਆ ਜਾ ਫਿਰ ਇਹਦੇ ਨਾਲ।
ਕਿਵੇਂ ਦੇ ਦਿਓ ਕਿ ਤੁਹਾਡੇ ਬ੍ਰਦਰ ਨੇ ਤੇ ਰਸਤੇ ਜਾਂਦੇ ਹੁਣ ਲੜਾਈ ਹੋ ਗਈ ਤੇ ਬੱਚਾ ਸੁਰੱਖਿਅਤ ਨਹੀਂ ਹੈਗਾ, ਘਰ ਘਰੇ ਜਾਂਦਾ ਵੀ ਨਹੀਂ ਸੁਰੱਖਿਅਤ, ਘਰੋਂ ਸਕੂਲੇ ਆਉਂਦਾ ਵੀ ਨਹੀਂ ਸੁਰੱਖਿਅਤ।
ਇਹ ਤਾਂ ਜੀ ਹੁਣ ਹਾਂ ਸਰਕਾਰਾਂ ਨਵੀਆਂ ਨੇ। ਜੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਮੈਂ, ਜੇ ਤੁਸੀਂ ਉਹ ਇੱਕ ਫਾਰਮਰ, ਇੱਕ ਬੰਦਾ ਤੁਹਾਡੀ ਸਪੋਰਟ ਕਰਦਾ ਵਾ, ਤੁਹਾਨੂੰ ਸਲੂਟ ਕਰਦਾ, ਤੁਸੀਂ ਉਹਨੂੰ ਕਹਿੰਦੇ ਹੋ ਮੈਂ ਤੁਹਾਨੂੰ ਕੰਟੈਕਟ ਕਰਦਾ, ਤੁਸੀਂ ਮੈਨੂੰ ਮਿਲੋ, ਉਹਨੇ ਤੁਹਾਡੀ ਤਾਰੀਫ ਕਰਤੀ, ਤੁਹਾਡੀ ਬੇਇੱਜ਼ਤੀ ਵੀ ਹੋ ਰਹੀ ਹੈ, ਸਾਨੂੰ ਕੰਟੈਕਟ ਕਰੋ, ਤੁਹਾਡੀ ਬੇਇੱਜ਼ਤੀ ਕਰਦੇ ਹਾਂ ਆਪਾਂ। ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਮੈਂ ਫਿਰ, ਇਹ ਕੀ ਹੈ ਸੁਰੱਖਿਆ ਹੈ? ਬੱਚੇ ਪੜ੍ਹਾਈ ਛੱਡ ਦੇਣਗੇ, ਤੁਸੀਂ ਉਹ ਠੇਕੇ ਠੇਕੇ ਖੋਲ੍ਹੀ ਜਾਂਦੇ ਹੋ, ਕਿਤੇ ਸੁਰੱਖਿਆ ਵੀ ਖੋਲ੍ਹ ਲਓ ਕਿਤੇ ਜਾ ਕੇ।
ਹੁਣ ਨੌਜਵਾਨ ਨੇ ਕਹਿ ਤਾ ਕਿ ਮੈਨੂੰ ਡਰ ਲੱਗਦਾ, ਮੈਂ ਸਕੂਲੇ ਨਹੀਂ ਜਾਣਾ। ਕਿ
ਨਹੀਂ ਪੜ੍ਹਾਉਣਾ ਮੇਰੇ, ਇਹ ਤਾਂ ਮੇਰਾ ਭਤੀ- ਚਾਚੇ ਦਾ ਮੁੰਡਾ ਜੀ, ਮੈਂ ਤਾਂ ਕੋਸ਼ਿਸ਼ ਕਰੂੰਗਾ ਕਿ ਪੜ੍ਹ ਲਾ, ਨਹੀਂ ਤਾਂ ਇਹਨੇ ਨਾ ਇਹ ਘਰਦਿਆਂ ਦੀ ਮਰਜ਼ੀ, ਇਹਨੇ ਪੜ੍ਹਾਉਣਾ ਹੀ ਨਹੀਂ ਕਿਉਂਕਿ ਇਹ ਡਰਿਆ ਹੋਇਆ ਵਾ।
ਹੁਣ ਡਰਿਆ ਹੋਇਆ ਕਿਤੇ ਨਾ ਕਿਤੇ ਕਿ ਸਕੂਲ ਜਾਂਦੇ ਕੋਈ ਵੱਡੀ ਅਨਸੁਣ ਘਟਨਾ ਨਾ ਹੋ ਜਾਏ ਇਹਦੇ ਨਾਲ।
ਨਹੀਂ, ਮੈਂ ਤਾਂ ਹੁਣ ਇਹੀ ਕਹੂੰਗਾ ਅੱਗੇ ਤੋਂ ਟਾਈਮ ਬਣ ਕੇ ਆ ਜਿਓ, ਹੈ ਨਾ। ਮੇਰਾ ਨਾਮ, ਮੇਰਾ ਅਕਾਊਂਟ ਨੰਬਰ ਲੈ ਲਿਓ, ਜਦੋਂ ਮਰਜ਼ੀ ਮੈਨੂੰ ਫੋਨ ਕਰਿਓ, ਮੇਰੇ ਮੈਸੇਜ ਕਰਿਓ, ਮੈਨੂੰ ਟਾਈਮ ਬਣ ਕੇ ਆ ਜਿਓ, ਫਿਰ ਉੱਥੇ ਮਿਲ ਲਾਂਗਾ ਤੁਹਾਨੂੰ ਮੈਂ।
ਹੁਣ ਨੌਜਵਾਨ ਨੂੰ ਸਕੂਲ ਭੇਜੂਗੇ? ਕਿਉਂਕਿ ਇਹਨੇ ਤਾਂ ਕਹਿ ਤਾ ਕਿ ਮੈਨੂੰ ਡਰ ਲੱਗਦਾ।
ਸਕੂਲ ਜਾਊਗਾ, ਸਕੂਲ ਤਾਂ ਜਾਊਗਾ ਹੀ, ਜੇ ਇਹਦੀ ਇਹਦਾ ਮਨ ਹੋਊਗਾ ਪੜ੍ਹਨ ਦਾ ਪੜ੍ਹ ਲੂਗਾ, ਨਹੀਂ ਪੜ੍ਹੂਗਾ ਤਾਂ ਆਪਾਂ ਦੇਖ ਲਾਂਗੇ ਫਿਰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਪੁਲਿਸ ਨੂੰ ਤੁਸੀਂ ਇੰਟੀਮੇਸ਼ਨ ਦੇ ਦਿੱਤੀ ਹੈ,
ਆਪਾਂ ਇਹ ਕਹਿੰਦੇ ਆ ਕਿ ਜਿੰਨੇ ਵੀ ਆ ਖੁੱਲ੍ਹੇਆਮ ਕੁੱਤੇ ਘੁੰਮਦੇ ਪਏ, ਉਹਨਾਂ ਨੂੰ ਬੰਨ੍ਹ ਲਓ, ਇਹੀ ਕਵਾਂਗੇ।
ਕਿਉਂਕਿ ਗੈਂਗਸਟਰਵਾਦ Punjab 'ਚ ਵੱਧਦਾ ਜਾ ਰਿਹਾ ਲਗਾਤਾਰ।
ਹੁਣ ਅੱਜ ਫੇਰ ਇੱਕ ਲਾਸ਼ ਮਿਲੀ ਅਣਪਛਾਤੀ ਓਰੀਐਂਟ ਸਿਨੇਮੇ ਦੀ ਬੈਕ ਸਾਈਡ ਤੇ।
ਠੀਕ ਹੈ, ਉੱਥੇ ਮੇਰਾ ਆਫਿਸ ਹੈ। ਆਫਿਸ ਦੀ ਬੈਕ ਸਾਈਡ 'ਤੇ ਇੱਕ ਆਪਣਾ ਅਣਪਛਾਤੀ ਲਾਸ਼ ਮਿਲੀ ਹੈ, ਬਿਨਾਂ ਮਾਰ ਕੇ ਸੁੱਟ ਕੇ ਬੰਦੇ ਨੂੰ। ਕੀ ਸ- ਚੱਕਰ ਕੀ ਇਹ?
ਇੱਕ ਦਿਨ 'ਚ ਚਾਰ ਤੋਂ ਪੰਜ ਲਾਸ਼ਾਂ ਮਿਲਣੀਆਂ ਦੋ ਦਿਨਾਂ ਦੇ ਵਿੱਚ, ਲੱਗਦਾ ਕਿ ਲਾਅ ਐਂਡ ਆਰਡਰ ਲੁਧਿਆਣਾ ਦੇ ਵਿੱਚ ਹੁਣ ਸਹੀ ਹੈ?
ਖਤਮ ਹੋਇਆ ਪਿਆ, ਖਤਮ ਹੋਇਆ ਪਿਆ, ਕਿਸੇ ਨੂੰ ਇਨਸਾਫ ਹੀ ਨਹੀਂ ਮਿਲਦਾ ਪਿਆ। ਜਾਂ ਤਾਂ ਆਪਣੇ ਆਹ ਜਿਹੜੇ ਪੁਲਿਸ ਵਾਲਿਆਂ ਨੂੰ, ਇਹਨਾਂ ਨੂੰ ਥੋੜ੍ਹੇ ਕੱਸ ਕੇ ਰੱਖੋ, ਜਿਹੜੇ ਖਾਣ ਕੁੱਤੇ ਹੈਗੇ ਉਹਨਾਂ ਨੂੰ ਕੱਢ ਕੇ ਬਾਹਰ ਮਾਰੋ, ਨਵੇਂ ਇਮਾਨਦਾਰ ਰੱਖ ਲਓ। ਕਿੱਥੇ ਕੁਛ ਨਹੀਂ ਹੋਣਾ ਇੱਦਾਂ ਦਾ।
ਤੇ ਤੁਸੀਂ ਦੇਖ ਲਿਆ ਜਿਸ ਤਰੀਕੇ ਦੇ ਨਾਲ ਨੌਜਵਾਨ ਨਾਲ ਕੁੱਟਮਾਰ ਹੋਈ ਹੈ, ਸੀਸੀਟੀਵੀ ਦੇ ਵਿੱਚ ਸਾਰੀਆਂ ਜਿਹੜੀ ਰਿਕਾਰਡਿੰਗ ਉਹ ਕੈਦ ਹੋਈ ਹੈ, ਪਰ ਨੌਜਵਾਨ ਨੂੰ ਇਹ ਨਹੀਂ ਪਤਾ ਲੱਗਿਆ ਨੌ- ਉਹ ਸੀਗੇ ਕੌਣ, ਅਣਪਛਾਤੇ ਲੋਕਾਂ ਦੇ ਵੱਲੋਂ ਕਿਸ ਕਾਰਨ ਮਾਰ ਕੁਟਾਈ ਕੀਤੀ ਗਈ। ਹੁਣ ਇਹ ਤਾਂ ਜਾਂਚ ਦਾ ਵਿਸ਼ੇ ਹੈ ਕਿ ਪੁਲਿਸ ਕੀ ਜਾਂਚ ਕਰਦੀ ਹੈ ਤੇ ਜਿਹੜੀ ਸੀਸੀਟੀਵੀ ਆ ਉਹਦੇ ਆਧਾਰ ਤੇ ਉੱਤੇ ਕੀ ਕਾਰਵਾਈ ਹੁੰਦੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.